ਆਸ਼ੂ ਨੇ ਰਾਜਾ ਬੇਰੰਗ ਚਿੱਠੀ ਦੇ ਵਾਂਗੂ ਮੋੜ ਦਿੱਤਾ। ਰਾਜਾ ਵੜਿੰਗ ਦੇ ਨਾਲ ਮਾੜੀ ਕੀਤੀ ਆ ਭਾਰਤ ਭੂਸ਼ਣ ਆਸ਼ੂ ਨੇ ਤੇ ਚੰਨੀ ਤੇ ਪ੍ਰਗਟ ਸਿੰਘ ਨੂੰ ਗਲੇ ਲਾਇਆ। ਮਸਲਾ ਕੀ ਹੈ? ਆਸ਼ੂ ਨੇ ਰਾਜਾ ਵੜਿੰਗ ਦੇ ਨਾਲ ਕਿਵੇਂ ਮਾੜੀ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪਰਸੋਂ ਸ਼ਾਮ ਦੇਰ ਰਾਤ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ ਉਮੀਦਵਾਰ ਐਲਾਨਿਆ। ਕਿਆਸ ਰਾਈਆਂ ਲਾਈਆਂ ਕਿ ਰਾਜੇ ਵੜਿੰਗ ਤੇ ਆਸ਼ੂ ਦੀ ਬਣਦੀ ਨਹੀਂ, ਇਹ ਕਿਸੇ ਤੋਂ ਲੁਕੀ ਛਿਪੀ ਗੱਲ ਤਾਂ ਹੈ ਨਹੀਂ। ਰਾਜਾ ਵੜਿੰਗ ਨੇ ਕੋਈ ਵਧਾਈ ਨਹੀਂ ਦਿੱਤੀ, ਕੁਛ ਹੋਰ ਨਹੀਂ, ਨਾ ਘਰ ਗਏ। ਆਖਿਰਕਾਰ ਸੁਲਤਾਨਪੁਰ ਵਾਲੀ ਰੈਲੀ ਤੋਂ, ਸੁਲਤਾਨਪੁਰ ਲੋਧੀ ਵਾਲੀ ਰੈਲੀ ਤੋਂ ਵਿਹਲੇ ਹੋਣ ਤੋਂ ਬਾਅਦ ਰਾਜਾ ਵੜਿੰਗ ਆਏ ਤੇ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਦੇ ਘਰ ਵੱਲ ਨੂੰ ਆਪਣੀ ਗੱਡੀ ਮੋੜ ਲਈ। ਰਾਜਾ ਵੜਿੰਗ ਉਹਨਾਂ ਦੇ ਘਰ ਗਏ, ਪਰ ਉੱਥੇ ਆਸ਼ੂ ਨਹੀਂ ਸੀ। ਆਸ਼ੂ ਉਹਨਾਂ ਨੂੰ ਨਹੀਂ ਮਿਲੇ। ਮਸਲਾ ਕੀ ਹੈ? ਆਸ਼ੂ ਕਹਿੰਦੇ ਕਿ ਮੈਨੂੰ ਤੁਹਾਡੇ ਘਰ ਆਉਣ ਬਾਰੇ ਜਾਣਕਾਰੀ ਨਹੀਂ ਸੀ, ਤੁਸੀਂ ਘਰ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਤੇ ਜਿੱਤਣੀ ਹੈ। ਪਰ ਦੂਜੇ ਪਾਸੇ ਖਬਰ ਆ ਰਹੀ ਹੈ ਕਿ ਆਸ਼ੂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ ਕਿ ਅਸੀਂ ਆ ਰਹੇ ਹਾਂ। ਪੰਜਾਬ ਕਾਂਗਰਸ ਦੇ ਮਾਲਵਾ ਦੇ ਇੰਚਾਰਜ ਦਵਿੰਦਰ ਦਲਵੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ। ਇਹ ਵੀ ਖਬਰ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਦੱਸਿਆ ਗਿਆ ਸੀ ਕਿ ਰਾਜਾ ਵੜਿੰਗ ਸਣੇ ਦਵਿੰਦਰ ਦਲਵੀ ਹੁਣੀ ਆਉਣਗੇ, ਪਰ ਉਹ ਨਹੀਂ ਆਏ। ਪਰ ਆਸ਼ੂ ਉਹਨਾਂ ਨੂੰ ਨਹੀਂ ਮਿਲੇ। ਰਾਜਾ ਵੜਿੰਗ ਕਹਿੰਦੇ ਕਿ ਇਹ ਲੜਾਈ ਅਸੀਂ ਇਕੱਠੀ ਲੜਨੀ ਹੈ, ਕੋਈ ਧੜੇਬੰਦੀ ਨਹੀਂ ਸਾਡੇ ਵਿੱਚ, ਕੁਛ ਨਹੀਂ। ਪਰ ਸਵਾਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਐਵੇਂ ਬੇਰੰਗ ਕਿਉਂ ਮੋੜ ਦਿੱਤੇ? ਕੀ ਦਿਲਾਂ 'ਚ ਦੂਰੀਆਂ ਇੰਨੀਆਂ ਵੱਧ ਗਈਆਂ ਕਿ ਹੁਣ ਇਸ ਖੱਪੇ ਨੂੰ ਭਰਿਆ ਨਹੀਂ ਜਾ ਸਕਦਾ? ਦੇਖੋ, ਜਾਣਕਾਰੀ ਇਹ ਹੈ ਕਿ ਸਾਹਮਣੇ ਸੰਜੀਵ ਅਰੋੜਾ ਨੇ। ਸੰਜੀਵ ਅਰੋੜਾ ਤੇ ਆ ਭਾਰਤ ਭੂਸ਼ਣ ਆਸ਼ੂ ਬਹੁਤ ਨਜ਼ਦੀਕ ਰਹੇ ਨੇ। ਇਹਨਾਂ ਦੇ ਕੀ ਕਾਰੋਬਾਰ ਸਾਂਝੇ ਸੀ, ਇਹਦੇ ਬਾਰੇ ਮੈਂ ਖਬਰ ਇਕੱਠੀ ਕਰ ਰਿਹਾ। ਉਮੀਦ ਹੈ ਕਿ ਇੱਕ ਅੱਧੇ ਦਿਨ 'ਚ ਤਕਰੀਬਨ ਤਕਰੀਬਨ ਪੂਰੀ ਹੋ ਜੂਗੀ। ਫਿਰ ਤੁਹਾਨੂੰ ਉਹ ਵੀ ਦੱਸਾਂਗੇ ਕਿ ਆਸ਼ੂ ਤੇ ਸੰਜੀਵ ਅਰੋੜਾ ਦੇ ਕੀ ਸੰਬੰਧ ਸੀ, ਪਰ ਆਪਾਂ ਉਹ 'ਤੇ ਬਾਅਦ 'ਚ ਜਾਂਦੇ ਹਾਂ। ਗੱਲ ਇਹ ਹੈ ਕਿ ਕਾਂਗਰਸ ਦੇ ਅੰਦਰ ਧੜੇਬੰਦੀ ਬਹੁਤ ਬਹੁਤ ਕ੍ਰੂਸ਼ੀਅਲ ਮੋੜ ਦੇ ਉੱਤੇ ਜਾ ਚੁੱਕੀ ਹੈ। ਇੱਕ ਨਵੀਂ ਤਰ੍ਹਾਂ ਦਾ ਵਰਤਾਂਤ ਹੈ। ਪਹਿਲਾਂ ਕੀ ਹੁੰਦਾ ਸੀ ਕਿ ਬੀਬੀ ਭੱਠਲ ਹੋਰਾਂ ਦਾ ਧੜਾ, ਅਮਰਿੰਦਰ ਹੋਰਾਂ ਦਾ ਧੜਾ, ਸਪਸ਼ਟ ਹੁੰਦੇ ਸੀ ਧੜੇ, ਧੜੇ ਕਲੀਅਰ ਕੱਟ ਸੀ। ਹੁਣ ਨਵੇਂ ਧੜੇ ਮਰਜ ਹੋ ਰਹੇ ਨੇ, ਨਵੇਂ ਹਾਲਾਤ ਬਣੇ ਨੇ, ਨਵੀਆਂ ਰੋਹ ਰੀਤਾਂ ਸਮਾਜ ਦੇ ਵਿੱਚ ਵੀ ਆਈਆਂ ਨੇ ਤੇ ਉਹ ਲੋਕਾਂ 'ਚ ਵੀ ਆਈਆਂ ਨੇ ਤੇ ਆਗੂਆਂ 'ਚ ਵੀ ਆਈਆਂ ਨੇ। ਹੁਣ ਉਹ ਪੂਰੀ ਸਪਸ਼ਟਤਾ ਨਹੀਂ ਹੈ ਕਿ ਕੌਣ ਕਿਹਦੇ ਨਾਲ ਹੈ, ਕੌਣ ਕਿਹਦੇ ਨਾਲ ਨਹੀਂ। ਅੰਦਰ ਖਾਤੇ ਕੋਈ ਕਿਸੇ ਨਾਲ ਚਾਹ ਪੀ ਜਾਂਦਾ ਹੈ, ਬਾਹਰ ਕੋਈ ਕਿਸੇ ਨਾਲ ਫਿਰੀ ਜਾਂਦਾ ਹੈ, ਪਰ ਦੋ ਧੜੇ ਬੜੇ ਸਪਸ਼ਟ ਨਜ਼ਰ ਆਉਂਦੇ ਨੇ। ਇੱਕ ਧੜਾ ਜਿਹਦੀ ਅਗਵਾਈ ਇਸ ਸਮੇਂ ਖੁਦ ਰਾਜਾ ਵੜਿੰਗ ਕਹਿ ਲਈਏ ਕਰ ਰਹੇ ਨੇ, ਜਿਹਦੇ ਵਿੱਚ ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਸਣੇ ਵੱਖ-ਵੱਖ ਆਗੂ ਨੇ। ਇਹ ਧੜਾ ਸਪਸ਼ਟ ਤੌਰ ਦੇ ਉੱਤੇ ਇੱਕ ਪਾਸੇ ਜਾ ਚੁੱਕਿਆ ਤੇ ਇਹ ਧੜਾ ਜਿਹੜਾ ਹੈ ਉਹ ਕੁੱਲ ਮਿਲਾ ਕੇ ਸਾਰੀ ਸਥਿਤੀ ਨੂੰ ਆਪਣੇ ਕਬਜ਼ੇ 'ਚ ਰੱਖਣਾ ਚਾਹੁੰਦਾ। ਦੂਜੇ ਪਾਸੇ ਰਾਣਾ ਗੁਰਜੀਤ ਵਾਲਾ ਧੜਾ, ਜਿਹਦੇ ਵਿੱਚ ਕਿੱਕੀ ਢਿੱਲੋਂ, ਫਲਾਨਾ ਧਮਕਾਨੇ, ਪ੍ਰਗਟ ਸਿੰਘ ਵਰਗੇ ਵੱਡੇ ਆਗੂ ਨੇ, ਤੇ ਚਰਨਜੀਤ ਸਿੰਘ ਚੰਨੀ ਆਪਣੇ ਆਪ ਨੂੰ ਸਪਸ਼ਟ ਨਹੀਂ ਕਰ ਪਾ ਰਹੇ। ਕੱਲ੍ਹ ਚੰਨੀ ਹੁਣੀ ਆਏ, ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਆਸ਼ੂ ਦੇ ਨਾਲ ਬੈਠ ਕੇ, ਆਸ਼ੂ ਨੂੰ ਮਿਲਣ ਆਏ ਚਰਨਜੀਤ ਸਿੰਘ ਚੰਨੀ ਤੇ ਪ੍ਰਗਟ ਸਿੰਘ। ਹੁਣ ਚੰਨੀ ਦੀ ਜਿਹੜੀ ਸਪਸ਼ਟਤਾ ਹੈ ਨਾ ਵੀ ਚੰਨੀ ਕਿੱਧਰ ਜਾਣਗੇ, ਇਹ ਇੱਕ ਵੱਡਾ ਸਵਾਲ ਬਣ ਚੁੱਕੀ ਹੈ। ਲੁਧਿਆਣਾ ਵੈਸਟ ਵਾਲੀ ਚੋਣ ਕਾਂਗਰਸ ਜਿੱਤੇ ਜਾਂ ਹਾਰੇ ਇੱਕ ਅਲੱਗਾ ਮਸਲਾ ਹੈ। ਭਾਰਤ ਭੂਸ਼ਣ ਆਸ਼ੂ ਬੜੇ ਤਗੜੇ ਤਰੀਕੇ ਦੇ ਨਾਲ ਇਸ ਨੂੰ ਲੜਨ ਲਈ ਤਿਆਰੀ ਖਿੱਚ ਰਹੇ ਨੇ ਤੇ ਤਿਆਰੀ ਕਰ ਰਹੇ ਨੇ, ਉਹ ਲੜ ਵੀ ਰਹੇ ਨੇ, ਆ ਮੈਦਾਨ 'ਚ ਆ ਚੁੱਕੇ ਨੇ। ਉਹ ਲਗਭਗ ਹਫ਼ਤਾ ਡੇਢ ਹਫ਼ਤਾ ਪਹਿਲਾਂ ਹੀ ਉਹਨਾਂ ਨੇ ਪੂਰਾ ਲਾਮ ਲਸ਼ਕਰ ਤਿਆਰ ਕਰ ਲਿਆ ਸੀ। ਉਹ ਪੂਰੀ ਵਾਹ ਲਾਉਣਗੇ ਸੰਜੀਵ, ਸਰਕਾਰ ਵੀ ਪੂਰੀ ਵਾਹ ਲਾਉਣ ਜਾ ਰਹੀ ਹੈ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਸਰਕਾਰ ਉਹ ਹਰ ਚੰਗਾ ਮਾੜਾ ਕੰਮ ਕਰੂਗੀ ਜਿਹੜਾ ਉਹਦੇ ਫਾਇਦੇ, ਜਿਹੜਾ ਉਸ ਨੂੰ ਇਹ ਸੀਟ ਜਿਤਾ ਦੇਵੇਗਾ। ਪਰ ਕੀ ਰਾਜੇ ਵੜਿੰਗ ਦੀ ਨਾਰਾਜ਼ਗੀ ਤੇ ਗੈਰ ਸਮਰਥਨ ਤੋਂ ਬਿਨਾਂ ਕੀ ਆਸ਼ੂ ਚੋਣ ਜਿੱਤ ਜਾਣਗੇ? ਇੱਕ ਵੱਡਾ ਪ੍ਰਸ਼ਨ ਹੈ। ਕੀ ਆਸ਼ੂ ਨੂੰ ਇੰਨਾ ਕੌਨਫੀਡੈਂਸ ਹੋ ਗਿਆ ਕਿ ਮੈਨੂੰ ਲੋੜ ਨਹੀਂ ਰਾਜੇ ਵੜਿੰਗ ਦੀ, ਮੈਂ ਇੱਦਾਂ ਹੀ ਇਲੈਕਸ਼ਨ ਜਿੱਤ ਜਾਵਾਂਗਾ, ਮੈਂ ਇੱਦਾਂ ਹੀ ਚੋਣ ਜਿੱਤ ਜਾਣੀ ਹੈ? ਇਹ ਇੱਕ ਵੱਡਾ ਕਹਿ ਲਈਏ ਕਿ ਕੌਨਫੀਡੈਂਸ ਹੈ ਜੇ ਆਸ਼ੂ ਇਹ ਗੱਲ ਸੋਚਦੇ ਆ, ਕਿਉਂਕਿ ਪੈਸੇ ਤਾਂ ਰਾਜੇ ਵੜਿੰਗ ਨੇ ਦੇਣੇ ਆ ਪਾਰਟੀ ਫੰਡ ਤੋਂ। ਇਹ ਸਾਰੀਆਂ ਚੀਜ਼ਾਂ ਨੇ। ਫਿਲਹਾਲ ਰਾਜਾ ਵੜਿੰਗ ਤੇ ਆਸ਼ੂ ਦੀਆਂ ਨਾਰਾਜ਼ਗੀਆਂ ਅੱਜ ਇੱਕ ਵਾਰ ਫਿਰ ਜੱਗ ਜ਼ਾਹਰ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਸ਼ਾਇਦ ਇਹਨਾਂ ਨੂੰ ਨਿਬੇੜ ਲੈਣਗੇ, ਪਰ ਲੱਗਦਾ ਨਹੀਂ ਕਿ ਜਿਹੜੇ ਦਿਲ ਦੇ ਉੱਤੇ ਫੱਟ ਲੱਗੇ ਨੇ ਉਹ ਇੰਨੀ ਛੇਤੀ ਭਰਨਗੇ।